ਤੇ ਲੋ ਮਿੱਤਰੋ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਸਵਾਗਤ ਹੈ ਇਸ ਵਲੋਗ ਚੈਨਲ ਵਿੱਚ। ਗਾਇਸ, ਅੱਜ ਤੁਹਾਡਾ ਭਰਾ ਵਿਹਲਾ ਆਇਆ, ਕੋਰਾ ਚਿੱਟਾ, ਕਿਉਂਕਿ ਅੱਜ ਹੈਗਾ ਐਤਵਾਰ। ਪੱਗ ਬੰਨੀਆਂ ਵੀ ਮੋਰਨੀ ਵਾਲੀ ਤੇ ਮੈਂ ਤਿਆਰ ਸ਼ਿਆਰ ਹੋ ਚੁੱਕਾ ਪੂਰਾ ਪੂਰਾ। ਤੇ ਹੁਣ ਮੈਂ ਚੱਲਾਂ ਮਿੱਤਰੋ ਨਾਨਕੇ ਆਪਣੇ, ਤੇ ਉਹ ਵੀ ਮੋਟਰਸਾਈਕਲ ਤੇ। ਹੁਣ ਮੋਟਰਸਾਈਕਲ ਕੱਢਦੇ ਆ ਥੱਲੇ ਦੁਕਾਨ ਦੇ ਬਾਹਰ ਤੇ ਤੁਹਾਨੂੰ ਮਿਲਦਾ ਵੀ ਮੋਟਰਸਾਈਕਲ ਮੋਟਰਸਾਈਕਲ ਕਰਕੇ। ਠੰਡ ਬੜੀ ਯਾਰ। ਚਲੀਏ ਦੁਕਾਨੇ ਗਾਇਸ, ਮੋਟਰਸਾਈਕਲ ਬਾਹਰ ਕੱਢੀਏ, ਉਹਨੂੰ ਗਰਮ ਕਰੀਏ ਚੰਗਾ, ਫਿਰ ਚੱਲਦੇ ਆ ਫਿਰ ਆਪਾਂ। ਧੁੱਪ ਨਿਕਲ ਚੁੱਕੀ ਹੁਣ ਗਾਇਸ, ਚੰਗੀ ਗੱਲ ਇਹ ਆ, ਠੰਡ ਨਹੀਂ ਇੰਨੀ ਲੱਗੂਗੀ ਰਾਹ 'ਚ। ਚਲੀਏ ਗਾਇਸ। ਤੇ ਲਓ ਵੀ, ਝੋਟਾ ਹੁਣ ਅੰਦਰ ਖਿਲਾਰਿਆ। ਮੈਂ ਕਿਹਾ ਪਹਿਲਾਂ ਅੰਦਰ ਹੀ ਇਹਨੂੰ ਸਟਾਰਟ ਸਟੂਟ ਕਰਕੇ ਵੇਖਦੇ ਆ, ਕਿਉਂਕਿ ਬੜਾ ਟਾਈਮ ਲੈਂਦਾ ਏ। ਹਾਂ, ਚੋਕ ਤੇ ਕਰਨਾ ਪੈਣਾ ਸਵੇਰੇ ਸਵੇਰੇ ਇਹਨੂੰ ਸਟਾਰਟ। ਚੱਲਦੇ ਆ ਮਿੱਤਰੋ ਹੁਣ ਆਪਾਂ ਨਾਨਕੇ, ਚੜੀਏ ਗਾਇਸ। ਹੈਲੋ ਵੀ ਮਿੱਤਰੋ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਸਭ ਆਇਆ
ਬਾਅਦ ਚ ਵਲੋਗ ਬਣਾਈ ਸਾਡੇ।
ਤੇ ਲੋ ਵੀ ਮਿੱਤਰੋ, ਹੁਣ ਆਪਾਂ ਆ ਗਏ ਤਰਨਤਾਰਨ ਸਾਹਿਬ ਤੇ ਵਾਹ, ਫੋਨ ਆ ਗਿਆ ਵੀਰ ਦਾ।
ਫੋਨ ਆ ਗਿਆ, ਫੋਨ ਫੋਨ।
ਚਲੀਏ ਗਾਇਸ ਹੁਣ ਆਪਾਂ ਗੁਰਦੁਆਰੇ, ਪਾਠ ਰਖਾਉਣਾ ਤੇ ਮਹਾਰਾਜ ਦਾ ਸਰੂਪ ਲੈ ਕੇ ਆਉਣਾ ਆ। ਉਹਦੀ ਦੌੜ ਬੜੀ ਆ, ਇਹ ਭੱਜੀ ਜਾਂਦਾ। ਮੋਟਰਸਾਈਕਲ ਲਾਤਾ, ਹੁਣ ਆਪਾਂ ਨਾਨਕੇ ਚਲੀਏ ਗਾਇਸ, ਮਹਾਰਾਜ ਸਰੂਪ ਲੈ ਕੇ ਜੀ। ਹਾਂਜੀ ਵੀਰ ਜੀ, ਮੈਂ ਮੈਟ ਸਾਰੇ ਨੇ ਭਾਈ।
ਠੀਕ ਆ ਸਾਹਿਲ, ਫਿਰ ਆ। ਮੈਂ ਮੈਂਸ਼ਨ ਤੋਂ ਆਇਆ ਸਪੈਸ਼ਲ।
ਹਾਂਜੀ, ਜ਼ਰੂਰ ਜ਼ਰੂਰ ਵੀਰ ਜੀ, ਸਪੈਸ਼ਲ ਕੈਨੇਡਾ ਤੋਂ ਆਏ।
ਬਾਕੀ ਤੁਹਾਨੂੰ ਮੇਰਾ ਪਤਾ ਹੀ ਹੈ।
ਹਾਂਜੀ ਹਾਂਜੀ, ਇਹ ਸਾਡੇ ਕਦੀ ਕਦਾਈ ਵਲੋਗਾਂ ਚ ਆਈ ਜਾਂਦਾ। ਯਾਰ ਉਦਾਂ ਹੀ ਜਾਣਾ ਅਸੀਂ, ਉਦਾਂ ਚਾਦਰ ਬਣ ਗਿਆ ਤੂੰ। ਹੁਣ ਘੁਮਾ ਘੁਮਾ ਦੇ ਅੰਦਰ। ਹੂੰ ਜਾਂਦੇ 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 ਜਾਂਦੇ। ਮੈਟ ਸਾਰੇ ਰਾਹ ਵਿਛਾ ਦੇ ਮਿੱਤਰੋ। ਹੁਣ ਪਾਲਕੀ ਸਾਹਿਬ ਵੀ ਲੈ ਕੇ ਆਉਂਦੇ ਆ। ਪਸੀਨੋ ਪਸੀਨੇ ਹੋ ਚਲੇ। ਵਿਆਹ ਵਾਲੇ ਘਰ ਦਾ ਮਾਹੌਲ। ਵਾਹਿਗੁਰੂ।
ਖਾਲੀ ਆਹੋ।
ਲੋ ਮਿੱਤਰੋ, ਲੰਗਰ ਲੱਗ ਚੁੱਕਿਆ ਆਪਣੇ ਘਰ ਦਾ। ਇਹ ਲੰਗਰ ਖਾਣੇ ਆ, ਲੰਗਰ ਖਾਣਾ। ਹੋ ਚੱਕਰ ਸੇਵਾਦਾਰ ਗੁਰਸੇਵਾ ਸਿੰਘ ਤਰਨ ਤਾਰਨ ਵਾਲੇ ਆ ਬਗਾਨੇ ਸਿੰਘ। ਮਿੱਤਰੋ, ਅਸੀਂ ਤਾਂ ਲੰਗਰ ਛਕ ਲਿਆ, ਸਾਡੇ ਵੀਰ ਭਰਾ ਦੇ ਨੇ ਛਕਣਾ। ਛਕ ਕਰੋ। ਗੁਰਸੇਵਾ ਸਿੰਘ ਮੁੱਖ ਸੇਵਾਦਾਰ। ਤੋ ਮਿੱਤਰੋ, ਧੁੱਪ ਹੋ ਚੁੱਕੀ ਸੀ ਤੇ ਮੈਂ ਕਿਹਾ ਚੱਲ ਚਾਹ ਚੂਹ ਪੀਂਦੇ ਆ। ਚੈੱਕ ਕਰੋ ਮੌਸਮ ਕਿੱਡਾ ਸ਼ਾਨਦਾਰ ਹੋ ਚੁੱਕਿਆ ਹੈ ਤੇ ਮੈਂ ਥੱਕ ਥੁੱਕ ਗਿਆ ਥੋੜਾ ਜਿਹਾ ਤੇ ਚਾਹ ਪੀ ਹੁਣ ਦੋਵੇਂ ਜਣੇ ਚਾਹ। ਹੈਲੋ ਮਿੱਤਰੋ, ਹੁਣ ਆਪਾਂ ਸ਼ਰਦਾਈ ਦੇ ਛਕਣਾ ਲੱਗਣ ਦਿਆ। ਹਾਂ, ਸੇਵਕ ਸੇਵਾਦਾਰ ਹੈ, ਮੇਨ ਸੇਵਾਦਾਰ ਹੈ।
ਭਾਜੀ, ਖੰਡ ਘੋਲ ਕੇ ਹਟਿਆ ਵਾਂ, ਸੇਵਾ ਕਰਕੇ ਹਟਿਆ ਵਾਂ, ਥੋੜੀ ਬ੍ਰੇਕ ਲਈ ਆ, ਰੀਲਾਂ ਵੇਖਣ ਵਾਂ।
ਹਾਂਜੀ ਹਾਂਜੀ ਹਾਂਜੀ
ਬਾਕੀ ਰਗੜਾ ਲੱਗਣ ਲੱਗਾ, ਛਕਦੇ ਆ ਬਾਅਦ ਚੋਂ।
ਹਾਂਜੀ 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 ਇਹ ਮੇਨ ਸਿੰਘ ਨੇ। ਚੱਲਦੇ ਮਿੱਤਰੋ ਹੁਣ ਆਪਾਂ ਘੜੀ ਕੁ ਨੂੰ ਘਰੇ। ਲੋ ਮਿੱਤਰੋ, ਦੇਗ ਰਗੜਾ ਆ ਚੁੱਕਾ, ਹੁਣ ਵੀ ਕੇ ਚੱਲਦੇ ਆ ਘਰੇ। ਤੇ ਲੋ ਵੀ ਵੀਰੋ ਭਰਾਵੋ, ਉੱਥੋਂ ਤੁਰ ਕੇ ਨਾ, ਤੁਰ ਕੇ ਕਹਿਣਾ, ਉਹ ਸੌਰੀ, ਮੋਟਰਸਾਈਕਲ ਤੇ ਨਾ ਆਪਾਂ ਹੁਣ ਆ ਚੁੱਕੇ ਮਿੱਤਰੋ ਘਰੇ ਤੇ ਮੈਂ ਚੱਲਾਂ ਬਸ ਹੁਣ ਗੁਰਦੁਆਰੇ। ਪਤਾ ਨੀਂਦ ਜਿਹੀ ਆਉਂਦੀ ਆ ਤੇ ਚੱਲਾਂ ਭਰਾ, ਬੜੀ ਨੀਂਦ ਆਉਂਦੀ। ਗੁਰਦੁਆਰੇ ਚੱਲਦੇ ਆ ਮਿੱਤਰੋ ਹੁਣ ਆਪਾਂ। ਤੇ ਉੱਥੋਂ ਮੈਂ ਮੋਟਰਸਾਈਕਲ ਤੋਂ ਆਉਣ ਦੀ ਵੀਡੀਓ ਨਹੀਂ ਬਣਾ ਪਾਇਆ, ਪਤਾ ਨਹੀਂ ਕੀ ਗੱਲ ਸੀ। ਤੇ ਚੱਲਦੇ ਆ ਮਿੱਤਰੋ ਹੁਣ ਆਪਾਂ ਸਿੱਧਾ ਹੀ ਗੁਰਦੁਆਰੇ ਸਾਹਿਬ। ਚੱਲੀਏ ਗਾਇਸ, ਛੇ ਵਜੇ ਗਏ। ਚੱਲ ਖੜ ਜਾਓ ਫਿਰ, ਉਹਨਾਂ ਨੂੰ ਆ ਲੈਣ ਦੋ। ਚੱਲੋ ਵੀ ਮਿੱਤਰੋ, ਹੁਣ ਆਪਾਂ ਆ ਚੁੱਕੇ ਆ ਗੁਰਦੁਆਰੇ ਸਾਹਿਬ, ਆਪਣੇ ਵੀਰ ਭਰਾ ਸਾਰੇ ਜਾਣੇ ਨੇ। ਤੇ ਚੱਲਦੇ ਆ ਫਿਰ ਮਿੱਤਰੋ ਹੁਣ ਆਪਾਂ ਉੱਤੇ ਮੱਥਾ ਟੇਕੀ ਜਾਵਾਂਗੇ। ਹਾਂ ਹੈਲੋ ਮਿੱਤਰੋ, ਹੁਣ ਆਪਾਂ ਸੁੱਖ ਆਸਣ ਕਰਾ ਲਿਆ ਤੇ ਸੁੱਖ ਆਸਣ ਕਰਾ ਕੇ ਤੇ ਹੁਣ ਆਪਾਂ ਚੱਲੇ ਆਂ ਵੀ ਘਰਾਂ ਨੂੰ। ਆਪਾਂ ਤਿੰਨ ਸੌ ਤੇ ਕਿੰਨੇ ਅੰਗ ਤੇ ਭਲਾ ਜਗਦੀਪ, ਆਪਾਂ ਕਿੰਨੇ ਅੰਗ ਤੇ? ਤਿੰਨ ਸੌ ਸੱਤਰ, ਤਿੰਨ ਸੌ ਛਿਆਸੀ ਅੰਗ ਤੇ ਆ ਮਿੱਤਰੋ ਹੁਣ ਆਪਾਂ ਚੱਲਦੇ ਆ। ਹਾਂਜੀ ਸਿੰਘ,
ਸਾਡੇ ਭਾਈ ਨੂੰ ਸਬਸਕ੍ਰਾਈਬ ਕਰੋ। ਅਸੀਂ ਇੱਕ ਲੱਖ ਦੀ ਕਿੰਨੀ, ਇੱਕ ਮਿਲੀਅਨ ਹੁੰਦੇ ਪਹਿਲੇ ਵੰਨ ਕੇ ਅਸੀਂ ਪਾਰਟੀ ਲੈਣੀ ਵਾਧੂ।
ਮੰਨ ਗਏ। ਚੱਲ ਬੰਦਾ ਚਲੀਏ ਗਏ ਫਿਰ ਆਪਾਂ।